ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਸੋ ਤੁਸੀਂ ਵੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਹੁੰਚੇ ਹਾਂ ਪਿੰਡ ਪੁਰਾਣੀਆਂ ਬਾਗੜੀਆਂ ਦੇ ਵਿੱਚ, ਜਿੱਥਾ ਕਿ ਇਹ ਰੋਡ ਜਿਹੜਾ ਪੁਰਾਣੀਆਂ ਬਾਗੜੀਆਂ ਤੋਂ ਮੁੱਲਾ ਵੱਲ ਨੂੰ ਜਿਹੜਾ ਜਾਂਦਾ, ਉਸ ਦੇ ਰਸਤੇ ਦੇ ਵਿੱਚ ਖਲੋਤੇ ਹਾਂ, ਜਿੱਥੇ ਕਿ ਇੱਕ ਪਿੰਡ ਦੇ ਲੋਕਾਂ ਵੱਲੋਂ ਇੱਕ ਨਾਲੇ ਨੂੰ ਲੈ ਕੇ ਜਿਹੜੀ ਇੱਕ ਸਮੱਸਿਆ ਖੜੀ ਹੋ ਰਹੀ ਹੈ। ਪਿੰਡ ਦੇ ਸਰਪੰਚ ਵੱਲੋਂ ਇੱਕ ਨਵਾਂ ਨਾਲਾ ਬਣਾਇਆ ਜਾ ਰਿਹਾ, ਪਰ ਪਿੰਡ ਦੇ ਲੋਕਾਂ ਦਾ ਇੱਕ ਆਰੋਪ ਹੈਗਾ ਆ ਕਿ ਪੁਰਾਣਾ ਨਾਲਾ ਜਿਹੜਾ ਬਿਲਕੁਲ ਨਜ਼ਦੀਕ ਬਣਿਆ ਔਰ ਸੜਕ ਤੋਂ ਥੋੜਾ ਦੂਰ ਬਣਿਆ, ਜਿੱਥੇ ਕਿ ਜੈਨੂਅਨ ਸੀਗਾ, ਪਰ ਉੱਥੋਂ ਪੁੱਟ ਕੇ ਤੇ ਸੜਕ ਦੇ ਬਿਲਕੁਲ ਜਿਹੜਾ ਉੱਪਰ ਬਣਾਇਆ ਜਾ ਰਿਹਾ। ਔਰ ਇਹ ਪਿੰਡ ਦੇ ਲੋਕਾਂ ਨੂੰ ਪੁੱਛਦੇ ਆ ਕਿ ਕੀ ਦਿੱਕਤਾਂ ਆ ਰਹੀਆਂ, ਕਿਉਂ ਇਦਾਂ ਕੀਤਾ ਜਾ ਰਿਹਾ। ਅਗਰ ਪਿੰਡ ਦੇ ਸਰਪੰਚ ਵੱਲੋਂ ਤਾਂ ਜਿਹੜਾ ਵਿਕਾਸ ਕੀਤਾ ਜਾ ਰਿਹਾ ਔਰ ਇਹ ਵਿਕਾਸ ਨੂੰ ਸਹੀ ਨਹੀਂ ਸਮਝਿਆ ਜਾ ਰਿਹਾ, ਇਸ ਦੇ ਪਿੱਛੇ ਅਸਲ ਕਾਰਨ ਕੀ ਆ? ਸੋ ਕਰਦੇ ਹਾਂ ਗੱਲਬਾਤ ਇਸ ਮਹੱਲੇ ਦੇ ਲੋਕਾਂ ਦੇ ਨਾਲ ਜਿਨ੍ਹਾਂ ਨੂੰ ਇਸ ਚੀਜ਼ ਦੀ ਦਿੱਕਤ ਆ ਰਹੀ ਹੈ, ਜਿਹੜੇ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਸੋ ਆਓ ਕਰਦੇ ਹਾਂ ਗੱਲਬਾਤ। ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਜਗੀਰ ਸਿੰਘ ਜੀ।
ਇਹ ਕੀ ਮਸਲਾ ਕੀ ਬਣਿਆ ਅੱਜ?
ਇਹ ਮਸਲਾ ਜੀ, ਇਹ ਸਾਡਾ ਨਾ ਨਾਲਾ ਪੁਰਾਣਾ ਵਾ, ਪੁਰਾਣੀ ਬਾਗੜੀਆਂ ਦਾ।
ਠੀਕ ਹੈ।
ਤੇ ਬਹੁਤ ਚਿਰ ਪੁਰਾਣੀਆਂ ਸਰਕਾਰਾਂ ਨੇ ਬਣਾਇਆ ਹੋਇਆ ਵਾ। ਤੇ ਹੁਣ ਸਾਡੇ ਪਿੰਡ ਦਾ ਨਵਾਂ ਸਰਪੰਚ ਬਣਿਆ ਜੀ। ਤੇ ਉਹ ਆਪਣੀ ਪ੍ਰਾਪਰਟੀ ਵਧਾਉਣ ਵਾਸਤੇ, ਨਾਲ ਇੱਧਰ ਉਹਦੇ ਪਲਾਟ ਹੈਗੇ ਆ ਜੀ, ਤੇ ਉਹਨਾਂ ਨੂੰ ਵਧਾਉਣ ਵਾਸਤੇ ਪੁਰਾਣਾ ਨਾਲਾ ਖਤਮ ਕਰਕੇ ਤੇ ਨਵਾਂ ਨਾਲਾ ਬਿਲਕੁਲ ਸੜਕ ਦੇ ਕਿਨਾਰੇ ਤੇ ਬਣਾ ਰਿਹਾ ਵਾ ਜੀ। ਜਿਹੜੀ ਸਰਕਾਰ ਦੀ ਪ੍ਰਾਪਰਟੀ ਆ, ਨਾਲ ਨਾਲ ਕੱਚੀ ਹੋਈ ਪਟੜੀ, ਉਹ ਸਾਰੀ ਪੁੱਟ ਰਿਹਾ ਵਾ ਜੀ। ਆ ਦੇਖੋ, ਆ ਇੱਟਾਂ ਜਿਹੜੀਆਂ ਪੁਰਾਣੀਆਂ ਆ ਰਹੀਆਂ, ਸਾਰੀਆਂ ਨੰਗੀਆਂ ਕਰ ਦਿੱਤੀਆਂ ਜੀ। ਇਹ ਬਣੀਆਂ ਹੋਈਆਂ ਇੱਟਾਂ ਨਾਲ ਸੜਕ ਦੀਆਂ ਵਾ ਜੀ। ਤੇ ਇਹ ਦੇਖੋ ਜੀ, ਬਹੁਤ ਧੱਕਾ ਹੋ ਰਿਹਾ ਵਾ। ਪਬਲਿਕ ਨੂੰ ਵੀ ਬੜੀ ਤੰਗੀ ਆ ਰਹੀ ਆ, ਪਿੰਡ ਵਾਸੀਆਂ ਨੂੰ ਤੰਗੀ ਆ ਰਹੀ ਆ। ਇੱਧਰ ਸਾਡੇ ਘਰ ਬਣਿਆ ਜੀ ਤੇ ਉਹ ਸੜਕ ਸਾਰੀ ਸਾਡੇ ਘਰ ਨੂੰ ਬਣਾ ਰਹੇ ਆ, ਕਹਿੰਦੇ ਜੀ ਇੱਧਰ ਕਰ ਦੇਣੀ ਆ। ਤੇ ਇਹ ਤਾਂ ਬਹੁਤ ਧੱਕਾ ਹੋ ਰਿਹਾ ਜਨਾਬ।
ਤੁਹਾਨੂੰ ਦਿੱਕਤ ਕੀ ਆ ਰਹੀ ਕਿ ਪਹਿਲਾ ਨਾਲਾ ਤੇ ਬਿਲਕੁਲ ਜਿਹੜਾ ਨਜ਼ਦੀਕ ਬਣਿਆ ਸੀਗਾ, ਪਰ ਹੁਣ ਫੇਰ ਜਿਹੜਾ ਦੁਬਾਰਾ ਬਿਲਕੁਲ ਨਾਲ ਬਣਾਇਆ ਜਾ ਰਿਹਾ ਸੜਕ ਦੇ, ਇਹਦੇ ਤੁਹਾਨੂੰ ਕੀ ਦਿੱਕਤ ਆ?
ਸਾਨੂੰ ਦਿੱਕਤ ਇਹ ਆ ਜੀ, ਮਤਲਬ ਪੁਰਾਣਾ ਨਾਲਾ ਜਿਹੜਾ ਬਣਿਆ ਬਹੁਤ ਵਧੀਆ ਬਣਿਆ ਆ, ਸਰਕਾਰ ਦਾ ਪੈਸਾ ਲੱਗਾ ਹੋਇਆ ਵਾ, ਤੇ ਉਹ ਸਾਰਾ ਹੁਣ ਇਸ ਵੇਲੇ ਮਿੱਟੀ ਹੋ ਰਿਹਾ ਵਾ। ਤੇ ਇਹ ਆਪਣੀ ਪ੍ਰਾਪਰਟੀ ਵਧਾਉਣ ਵਾਸਤੇ ਤੇ ਇਹ ਨਵਾਂ ਨਾਲਾ ਤਿਆਰ ਕਰ ਰਿਹਾ ਤੇ ਨਾਲ 5, 7, 10 ਫੁੱਟ ਥਾਂ ਜਿਹੜਾ ਆਪਣਾ ਵਧਾ ਰਿਹਾ ਵਾ ਇਹ। ਇਸ ਕਰਕੇ ਸਾਡੀ ਬੇਨਤੀ ਆ ਵੀ ਇਹ ਮੌਕਾ ਦੇਖਿਆ ਜਾਏ ਤੇ ਮਹਿਕਮੇ ਵਾਲਿਆਂ ਨੂੰ ਕਾਰਵਾਈ ਕਰਨ ਦਾ ਆਪਾਂ ਆਦੇਸ਼ ਦਿੰਨੇ ਆ ਵੀ ਮਹਾਰਾਜ ਆਣ ਕੇ ਸੁਣਾਈ ਕਰੋ, ਇਹਨੂੰ ਪੁੱਛੋ ਵੀ ਇਹ ਤੁਸੀਂ ਕਿੱਥੋਂ ਮਨਜ਼ੂਰੀ ਲਈ ਆ ਇਹ ਪੁਰਾਣਾ ਨਾਲਾ ਖਤਮ ਕਰਕੇ ਨਵਾਂ ਨਾਲਾ ਬਣਾਉਣ ਦੀ। ਸਾਰਾ ਪੁਰਾਣਾ ਨਾਲਾ ਜੀ ਆ ਬਣਿਆ ਵਾ, ਆਹ ਦੇਖੋ, ਇਹ ਪੁਰਾਣਾ ਨਾਲਾ ਵਾ ਜੀ ਸਾਰਾ, ਇਹਨੂੰ ਖਤਮ ਕਰਕੇ ਆ ਪਲਾਟ ਵਾਲੇ ਆਪਣੇ ਬਣਾ ਰਹੇ ਆ, ਹੋਰ ਨਾਲ ਵਾਧਾ ਕਰ ਰਹੇ ਆ ਜੀ। ਇਹ ਬਿਲਕੁਲ ਸਰਾਸਰ ਧੱਕਾ ਹੋ ਰਿਹਾ ਵਾ ਜੀ, ਆਪਣਾ ਪਲਾਟ ਵਧਾਉਣਾ ਚਾਹੁੰਦੇ ਆ।
ਹੁਣ ਇਹ ਤਾਂ ਨਹੀਂ ਕਿਤੇ ਕਿ ਇਹਨਾਂ ਦੀ ਕਿਤੇ ਪੈਲੀ ਤਾਂ ਚੜ੍ਹਦੀ ਹੋਵੇ ਕਿ ਜਾਂ ਨਿਸ਼ਾਨਦੇਹੀ ਇਹਨਾਂ ਦੀ ਗਾਂਹ ਪਿਛਾਂਹ ਜਾਂਦੀ ਹੋਵੇ ਜਾਂ ਕੀ ਕਾਰਨ?
ਨਹੀਂ ਜੀ, ਇਹਨਾਂ ਦੀ ਪੂਰੀ ਜਗ੍ਹਾ ਆਪਣੀ ਆ, ਆਪਣੀ ਲੱਲਣ ਨਿਸ਼ਾਨ ਦੀ ਆਪਣੀ ਜਗ੍ਹਾ ਘਟਦੀ ਆ ਤੇ ਫੇਰ ਤੇ ਗਾਂਹ ਸਰਕਾਰ ਕੋਲ ਮਨਜ਼ੂਰੀ ਲੈ ਕੇ ਪੁੱਟਣ। ਇਹ ਤੇ ਆਪਣੇ ਆਪ ਹੀ ਪੁੱਟੀ ਜਾ ਰਹੇ ਆ, ਕੋਈ ਕਿਸੇ ਮਹਿਕਮੇ ਕੋਲ ਮਨਜ਼ੂਰੀ ਨਹੀਂ ਲਈ ਇਹਨਾਂ ਨੇ। ਧੱਕਾ ਹੋ ਰਿਹਾ ਵਾ ਜੀ ਇਹ ਤੇ।
ਠੀਕ ਹੈ। ਔਰ ਤੁਹਾਡੀਆਂ ਆਹ ਘਰ ਤੁਹਾਡੇ ਨੇ ਜੀ?
ਹਾਂਜੀ, ਇਹ ਘਰ ਸਾਡੇ ਆ ਜੀ, ਸਾਡੇ ਵੱਲ ਨੂੰ ਸੜਕ ਸਾਰੀ ਸੁੱਟ ਰਹੇ ਆ।
ਤੁਹਾਨੂੰ ਇਸ ਚੀਜ਼ ਦੇ ਨਾਲ ਤੁਹਾਡੇ ਘਰਾਂ ਨੂੰ ਕੀ ਦਿੱਕਤ ਆ ਰਹੀ ਹੈ ਜਾਂ ਕੀ ਕਾਰਨ ਬਣ ਰਿਹਾ ਇਹਦੇ ਨਾਲ?
ਆਵਾਜਾਈ ਸਾਰੀ ਜਨਾਬ ਬਹੁਤ ਔਖੀ ਹੈਗੀ ਆ ਇੱਧਰ, ਤੇ ਬੰਦਾ ਕੋਈ ਡਿੱਗ ਗਿਆ, ਮਰ ਗਿਆ ਤੇ ਫੇਰ ਕੌਣ ਜ਼ਿੰਮੇਵਾਰ ਹੈ ਜੀ ਸਾਡਾ?
ਹਾਂਜੀ ਭਾਜੀ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਰਣਜੀਤ ਸਿੰਘ।
ਕੀ ਦਿੱਕਤਾਂ ਕੀ ਆ ਰਹੀਆਂ?
ਸਰ, ਦਿੱਕਤ ਆ ਚੀਜ਼ ਦੀ ਆ, ਜੋ ਇਹ ਪਹਿਲੇ ਨਾਲਾ ਬਣਿਆ ਹੈ, ਇਹ ਜੈਨੂਅਨ ਬਣਿਆ ਹੈ ਜੀ। ਜੋ ਹੁਣ ਇਹ ਨਵਾਂ ਨਾਲਾ ਬਣਾ ਰਹੇ ਆ, ਸਾਨੂੰ ਇੱਕ ਤਾਂ ਰਾਹ ਜਾਂਦੇ ਲਾਂਘੇ ਦੀ ਪ੍ਰੋਬਲਮ ਆ ਰਹੀ ਆ। ਇੱਕ ਜੇ ਮੰਨ ਲਓ ਉਧਰੋਂ ਕੋਈ ਬੱਸ ਜਾਂ ਕੋਈ ਟਰਾਲੀ ਆਉਂਦੀ ਆ ਤੇ ਇੱਕ ਪਿੱਛੇ ਹੀ ਰੁਕ ਕੇ ਲੰਘਣਾ ਪੈ ਰਿਹਾ ਵਾ।
ਠੀਕ ਹੈ।
ਤੇ ਇਹ ਜੈਨੂਅਨ ਨਾਲਾ ਹੀ, ਇਹ ਹੁਣ ਦੁਬਾਰਾ ਪੱਟਿਆ ਜਾ ਰਿਹਾ ਤੇ ਇਹ ਕਿਉਂ ਪੱਟਿਆ ਜਾ ਰਿਹਾ, ਸਾਨੂੰ ਇਹ ਸਮਝ ਨਹੀਂ ਆ ਰਹੀ ਸਰ।
ਹੁਣ ਜਿਹੜਾ ਇਹ 8-10 ਫੁੱਟ ਨਾਲਾ ਪੁੱਟ ਕੇ ਇੱਥੇ ਕੀਤਾ ਜਾ ਰਿਹਾ, ਕਿ ਇਹ ਸੜਕ ਫਿਰ ਤਕਰੀਬਨ ਕੱਲ੍ਹ ਨੂੰ ਉਧਰ ਨੂੰ ਜਾਊਗੀ?
ਹਾਂਜੀ ਸਰ, ਫਿਰ ਸੜਕ ਤਕਰੀਬਨ ਹੀ ਪਰਲੀ ਸਾਈਡ ਨੂੰ ਜਾਏਗੀ।
ਤੇ ਇਸ ਦੀ ਕੋਈ ਨਿਸ਼ਾਨਦੇਹੀ ਲਈ ਤੁਹਾਡੇ ਪਰਿਵਾਰ ਵੱਲੋਂ ਜਾਂ ਕੀ ਕੋਈ ਕੀਤਾ ਗਿਆ ਇਸ ਦੇ ਬਾਰੇ ਜਾਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਗਈ?
ਨਹੀਂ ਸਰ, ਇਹਨਾਂ ਨਾ ਤਾਂ ਇਸ ਪਾਰਟੀ ਦਾ ਪਤਾ ਕੋਈ ਨਿਸ਼ਾਨਦੇਹੀ ਦਾ, ਨਾ ਇਹਨਾਂ ਦਾ ਕੋਈ ਨਿਸ਼ਾਨਦੇਹੀ ਦਾ ਪਾਰਟੀ ਦਾ ਪਤਾ। ਵੀ ਦੋਨੋਂ ਪਾਰਟੀਆਂ ਨਿਸ਼ਾਨਦੇਹੀ ਦਾ ਕੋਈ ਸਾਨੂੰ ਨਹੀਂ ਪਤਾ ਸਰ।
ਠੀਕ ਹੈ।
ਹਾਂਜੀ।
ਔਰ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ?
ਬਸ ਸਰ, ਇੰਨਾ ਹੀ ਆ ਵੀ ਇਹ ਨਾਲਾ ਜੈਨੂਅਨ ਪਿਛਲੀ ਪੰਚਾਇਤ ਨੇ ਬਣਾਇਆ ਹੋਇਆ ਵਾ। ਮੈਂਬਰ ਪੰਚਾਇਤ ਜੇ ਉਸ ਟਾਈਮ ਨਾਲਾ ਬੰਦ, ਉਸ ਟਾਈਮ ਇਹ ਆਬਜੈਕਸ਼ਨ ਕਰਨਾ ਚਾਹੀਦਾ ਸੀ ਜੇ ਇਹਨਾਂ ਦੀ ਜ਼ਮੀਨ ਇੱਧਰ ਆ ਰਹੀ ਆ। ਉਸ ਟਾਈਮ ਕਿਸੇ ਨੇ ਆਬਜੈਕਸ਼ਨ ਨਹੀਂ ਕੀਤਾ, ਅੱਜ ਇਹ ਨਾਲਾ ਪੁੱਟ ਕੇ ਗਾਂਹ ਲੈ ਕੇ ਜਾ ਰਹੇ ਆ। ਤੇ ਸਾਨੂੰ ਤੇ ਦਿੱਕਤ ਹੀ ਹੈ ਸਰ ਆਉਣ ਜਾਣ ਲਾਂਘੇ ਵਾਸਤੇ। ਇੱਕ ਆ ਦੇਖੋ ਜੀ, ਨਾਲਾ ਪੱਟਣ ਦੇ ਨਾਲਾ ਜਿਹੜੀ ਪਿੱਛੇ ਸੜਕ ਬਣੀ ਅੱਜ ਤੋਂ ਪਤਾ ਨਹੀਂ 5 ਸਾਲ ਪਹਿਲੇ ਦੀ, ਇੱਟਾਂ ਸਾਰੀਆਂ ਨੰਗੀਆਂ ਹੋਈਆਂ ਪਈਆਂ ਨੇ।
ਇਹ ਕਿਹਨਾਂ ਵੱਲੋਂ ਪੁੱਟਿਆ ਜਾ ਰਿਹਾ ਟੋਟਲ?
ਇਹ ਜੀ ਇਹ ਆਪਣਾ ਸਰਪੰਚ ਸੁਮਿੱਤਰ ਸਿੰਘ ਆ, ਇਹ ਉਹਨਾਂ ਦੇ ਵੱਲੋਂ ਜੀ ਇਹ ਨਾਲੇ ਦਾ ਕੰਮ ਚੱਲਦਾ ਅੱਜ।
ਠੀਕ ਹੈ। ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਜੈਨੂਅਨ ਜੇ ਨਾਲਾ ਇੱਥੇ ਸਹੀ ਹੈ ਤੇ ਉਹਨੂੰ ਉੱਥੇ ਹੀ ਉਹ ਦੂਜਾ ਰਿਪੇਅਰ ਹੋਣਾ ਚਾਹੀਦਾ, ਵੀ ਇਹ ਨਹੀਂ ਹੋਣਾ ਚਾਹੀਦਾ ਜੀ।
ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਮਨਜੀਤ ਕੌਰ ਮੇਰਾ ਨਾਮ ਭਾਜੀ।
ਕੀ ਕਾਰਨ ਕੀ ਆ?
ਕਾਰਨ ਭਾਜੀ, ਜਿਹੜਾ ਸੁਮਿੱਤਰ ਸਿੰਘ ਸਰਪੰਚ ਬਣਿਆ ਕਾਂਗਰਸੀ ਆ, ਇਹ ਸਾਡੇ ਨਾਲ ਬਹੁਤ ਧੱਕਾ ਕਰਦਾ ਪਿਆ। ਇਹ ਨਾਲਾ ਜਿਹੜਾ ਸਾਡੇ ਘਰ ਦੇ ਅੱਗੇ ਬਿਲਕੁਲ ਬਣਾਤਾ, ਸੜਕ ਜਿਹੜੀ ਸਾਡੇ ਘਰ ਦੇ ਵਿੱਚ ਵਾੜ ਦਿੱਤੀ ਸਾਰੀ ਇਹਨੇ।
ਸਰਪੰਚ ਤਾਂ ਕਹਿ ਰਿਹਾ ਕਿ ਮੈਂ ਪਿੰਡ ਦਾ ਵਿਕਾਸ ਕਰ ਰਿਹਾ, ਤੁਸੀਂ ਕਹਿ ਰਹੇ ਸਰਪੰਚ ਧੱਕਾ ਕਰ ਰਿਹਾ।
ਸਾਡੇ ਨਾਲ ਧੱਕਾ ਕਰਨ ਡਿਆ, ਸਾਡਾ ਕੋਈ ਵਿਕਾਸ ਨਹੀਂ ਕਰ ਰਿਹਾ।
ਠੀਕ ਹੈ।
ਸਾਡਾ ਬਿਲਕੁਲ ਧੱਕਾ ਚੱਲਣ ਡਿਆ ਸਾਡੇ ਨਾਲ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ, ਇਹ ਨਾਲਾ ਬਣਨਾ ਨਹੀਂ ਚਾਹੀਦਾ ਇੱਥੇ, ਪੁਰਾਣਾ ਹੀ ਚੱਲਣਾ ਚਾਹੀਦਾ।
ਠੀਕ ਹੈ।
ਇਹ ਬੰਦ ਹੋਣਾ ਚਾਹੀਦਾ।
ਤੇ ਨਵੇਂ ਨਾਲੇ ਤੋਂ ਕੀ ਦਿੱਕਤਾਂ ਜਾਂ ਪੁਰਾਣੇ ਤੋਂ ਕੀ ਦਿੱਕਤਾਂ ਆ ਰਹੀਆਂ ਤੁਹਾਨੂੰ?
ਪੁਰਾਣਾ ਜਿੱਥੇ ਬਣਿਆ ਵਧੀਆ ਬਣਿਆ ਸੀ।
ਠੀਕ ਹੈ।
ਉਹ ਵਧੀਆ ਬਣਿਆ ਸੀ, ਜਿਹੜਾ ਇਹ ਨਵਾਂ ਬਣਾਇਆ ਇਹ ਅੱਗੇ ਕਰਕੇ ਬਣਾਇਆ, ਸਾਡੇ ਨਾਲ ਜਿੱਦ ਕਰਦਾ ਪਿਆ, ਸਾਡਾ ਘਰ ਵਿੱਚ ਲਿਆਣ ਡਿਆ ਸੜਕ ਦੇ ਸਾਰੇ।
ਠੀਕ ਹੈ ਜੀ।
ਅਸੀਂ ਬਣ ਨਹੀਂ ਦੇਣਾ ਇਹ ਨਾਲਾ, ਇਹ ਬੰਦ ਹੋਣਾ ਚਾਹੀਦਾ।
ਠੀਕ ਹੈ ਜੀ। ਹਾਂਜੀ, ਜਦੋਂ ਮੌਜੂਦਾ ਸਰਪੰਚ ਰਣਜੀਤ ਕੌਰ ਬਾਗੜੀਆਂ ਦੇ ਨਾਲ ਗੱਲਬਾਤ ਕਰਨ ਪਹੁੰਚੇ ਤਾਂ ਉਹਨਾਂ ਨੇ ਪੱਖ ਦੇਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਆ। ਉੱਥੇ ਹੀ PWD ਸੰਬੰਧਿਤ SDO ਸਾਹਿਬ ਨਾਲ ਗੱਲਬਾਤ ਕੀਤੀ ਹੈ। SDO ਸਾਹਿਬ ਨੇ ਆਖਿਆ ਕਿ ਜਿਹੜਾ ਇਹ ਕੰਮ ਜਿਹੜਾ ਵੀ ਚੱਲ ਰਿਹਾ ਰੋਡ ਦਾ, ਰੋਡ ਜਿਹੜੀ ਮੁੱਲਾਵਾਲ ਤੋਂ ਲੈ ਕੇ ਟੋਟਲ ਜਿਹੜੀ ਇੱਕ ਸਾਈਡ ਤੇ, ਯਾਨੀ ਕਿ ਲਹਿੰਦੇ ਵਾਲੀ ਸਾਈਡ ਤੇ ਟੋਟਲ ਜਿਹੜੀ ਸੜਕ ਨਿਸ਼ਾਨਦਾਹੀ ਦੇ ਵਿੱਚ ਆਈ ਆ, ਪੂਰੀਆਂ ਪ੍ਰਵਾਨਗੀਆਂ ਲੈ ਕੇ, PWD ਤੋਂ ਪ੍ਰਵਾਨਗੀ ਲੈ ਕੇ, ਨਿਸ਼ਾਨਦਾਹੀ ਲੈ ਕੇ ਮਾਲ ਮਹਿਕਮੇ ਤੋਂ ਫਿਰ ਹੀ ਜਿਹੜਾ ਇਸ ਨਾਲੇ ਦਾ ਕੰਮ ਕੀਤਾ ਜਾ ਰਿਹਾ। ਉਹ ਕਰਦੇ ਹਾਂ ਗੱਲਬਾਤ SDO ਸਾਹਿਬ ਦੇ ਨਾਲ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਕੀ ਹਾਲ ਨੇ? ਠੀਕ ਹੋ?
ਵਧੀਆ ਸਰ, ਕੌਣ ਬੋਲਦੇ?
ਸੁੱਖ ਨਾਨਵਲੀਆ ਗੱਲ ਕਰ ਰਿਹਾ ਜੀ, ਪੱਤਰਕਾਰ Punjab Di Awaz ਤੋਂ।
ਜਦੋਂ ਕੋਈ ਇਨਫੋਰਮੇਸ਼ਨ ਜਾਂਦੀ। ਹਾਂਜੀ ਹਾਂਜੀ।
ਸਰ, ਇੱਕ ਬੇਨਤੀ ਸੀਗੀ, ਪਿੰਡ ਪੁਰਾਣੀਆਂ ਬਾਗੜੀਆਂ ਦੇ ਵਿੱਚ ਨਾ,
ਮੇਰੇ ਨਾਲ ਗੱਲ ਕਰ ਸਕਦਾ ਇਹਨਾਂ ਨਾਲ ਗੱਲ ਕਰ।
ਇੱਕ ਤੁਹਾਡੇ ਪਿੱਛੇ ਆਵਾਜ਼ ਬੜੀ ਆ ਰਹੀ ਹੈ। ਇੱਕ ਪੁਰਾਣੀਆਂ ਬਾਗੜੀਆਂ ਦੇ ਵਿੱਚ ਨਾ ਇੱਕ ਸਰਪੰਚ ਵੱਲੋਂ ਨਾਲਾ ਬਣਾਇਆ ਜਾ ਰਿਹਾ।
ਹਾਂਜੀ।
ਔਰ ਉਹ ਨਾਲਾ ਜਿਹੜਾ ਹੈ ਸੜਕ ਨੂੰ ਤਕਰੀਬਨ ਪੁੱਟ ਕੇ ਬਣਾਇਆ ਜਾ ਰਿਹਾ। ਸੜਕ ਦੀ ਬਿਲਕੁਲ ਜਿਹੜੀ ਸਾਈਡ ਵਾਲੀ ਇੱਟ ਲੱਗੀ ਹੁੰਦੀ ਆ।
ਸਰਪੰਚ ਨੂੰ ਪੁੱਛੋ ਨਾ ਕੀ ਗੱਲ ਆ, ਸਰਪੰਚ ਵੀ ਚੁਣੀ ਅਥਾਰਟੀ ਕੀ ਆ? ਹਾਂਜੀ।
ਉਹਦੇ ਵਿੱਚ ਪਿੰਡ ਦੇ ਲੋਕਾਂ ਦਾ ਇਹ ਆਰੋਪ ਆ ਕਿ ਉਹ ਨਾਲਾ ਪੁੱਟਣ ਦੀ ਜਾਂ ਉਹਨੇ ਸੜਕ ਪੁੱਟਣ ਦੀ ਪਰਮਿਸ਼ਨ ਲਈ ਕਿਤੋਂ ਸਰਪੰਚ ਸਾਹਿਬ ਨੇ।
ਆਪਾਂ ਕੀ ਕਹਿਣਾ ਚਾਹੁੰਦੇ ਆ? ਅੱਛਾ।
ਹਾਂਜੀ, ਕਿਉਂਕਿ ਉਹ ਸੜਕ ਕਾਫੀ ਪੁੱਟੀ ਜਾ ਰਹੀ ਹੈ ਨਾ।
ਅੱਛਾ ਜੀ, ਤੁਸੀਂ ਸਰਪੰਚ ਨੂੰ ਪੁੱਛ ਲੈਣਾ ਇਹ ਗੱਲ ਸਿੱਧੀ, ਪਰਮਿਸ਼ਨ ਲਈ ਕਿ ਲਈ?
ਸਰਪੰਚ ਨੂੰ ਵੀ ਪੁੱਛ ਲੈਣਾ, ਤੁਹਾਡਾ ਵੀ ਪੱਖ ਲੈਣਾ ਸੀ ਨਾ ਇਸ ਦੇ ਵਿੱਚ।
ਹਾਂਜੀ, ਮੈਂ ਤਾਂ ਰਿਕਾਰਡ ਵੇਖ ਕੇ ਗੱਲ ਦੱਸ ਸਕਦਾ ਨਾ ਜੀ, ਇਹ ਤਾਂ ਜ਼ਬਾਨੀ ਤੇ ਨਹੀਂ ਮੈਨੂੰ ਪਤਾ ਲੱਗਣਾ, ਮੈਂ ਰਿਕਾਰਡ ਵੇਖਣਾ ਪਊਗਾ ਮੈਨੂੰ ਤੇ ਸਾਰਾ ਵੀ ਇਹਦੀ ਪਰਮਿਸ਼ਨ ਵਾਲਾ ਫਾਈਲ ਕੱਢਣੀ ਪਊਗੀ। ਤੁਸੀਂ ਡਾਇਰੈਕਟਰ ਨੂੰ ਪੁੱਛ ਲਓ, ਲਈ ਹੋਊਗੀ ਤਾਂ ਹੀ ਸੜਕ ਪੁੱਟ ਸਕਦਾ, ਨਹੀਂ ਤੇ ਨਹੀਂ ਪੁੱਟ ਸਕਦਾ ਉਹ।
ਹਾਂਜੀ, ਕਿਉਂਕਿ ਨਾਲਾ ਜਿਹੜਾ ਪਹਿਲਾਂ ਬਣਿਆ ਸੀ ਉਹ ਸੜਕ ਤੋਂ ਤਕਰੀਬਨ 10 ਫੁੱਟ ਸਾਈਡ ਤੇ ਸੀਗਾ। ਹੁਣ ਜਿਹੜਾ ਬਿਲਕੁਲ ਜਿਹੜੀ
ਪੁਰਾਣੀਆਂ ਬਾਗੜੀਆਂ ਤੋਂ ਕਿੱਧਰ ਨੂੰ ਗੱਲ ਕਰਦੇ ਹੋ ਤੁਸੀਂ?
ਇਹ ਪੁਰਾਣੀਆਂ ਬਾਗੜੀਆਂ ਤੋਂ ਜਾ ਰਿਹਾ ਜੀ ਮੁੱਲਾਂਪੁਰ ਰੋਡ ਵੱਲ ਨੂੰ।
ਹਾਂ।
ਉਸ ਜਿਹੜਾ ਨਾਲਾ ਪਹਿਲਾਂ ਬਣਿਆ ਸੀ ਉੱਥੇ ਬਣਿਆ ਪਿਛਲੀ ਪੰਚਾਇਤ ਨੇ ਬਣਾਇਆ ਸੀਗਾ, ਉਹ ਸੜਕ ਤੋਂ 5-7 ਫੁੱਟ ਹਟਾ ਕੇ ਬਣਿਆ ਸੀਗਾ। ਜਿਹੜਾ ਹੁਣ ਨਵਾਂ ਬਣਾਇਆ ਵਾ ਉਹ ਬਿਲਕੁਲ ਸੜਕ ਦੇ ਬਿਲਕੁਲ ਜਿਹੜੀ ਆ
ਉਹਦੀ ਨਿਸ਼ਾਨਦੇਹੀ ਕਰਾਈ ਆ ਉਹਨਾਂ ਨੇ, ਨਿਸ਼ਾਨਦੇਹੀ ਦਾ ਚੱਕਰ ਆ, ਉਧਰਲੇ ਪਾਸਿਓਂ ਸੜਕ ਦੂਜੇ ਪਾਸੇ ਆ ਗਈ ਆ।
ਠੀਕ ਆ।
ਡਿਮਾਰਕੇਸ਼ਨ ਦਾ ਚੱਕਰ ਆ ਉਹ ਜਿਹੜਾ ਤੁਸੀਂ ਪੁਆਇੰਟ ਦੱਸਣ ਡਏ ਜੇ ਨਾ।
ਹਾਂਜੀ ਹਾਂਜੀ।
ਉੱਥੇ ਡਿਮਾਰਕੇਸ਼ਨ ਕਰਾਈ ਆ, ਦੂਜੇ ਪਾਸੇ ਉਹਨਾਂ ਦੀ ਜ਼ਮੀਨ ਮਾਲਕੀ ਆਈ ਆ।
ਓਕੇ।
ਉਹਦੀ ਉਸ ਪੁਆਇੰਟ ਤੇ ਨਿਸ਼ਾਨਦੇਹੀ ਹੋਈ ਆ, ਉਹਦੇ ਮੁਤਾਬਕ ਸਰਪੰਚ ਨੂੰ ਵੀ ਪਤਾ, ਹੋਰ ਵੀ ਜਿਹੜੇ ਪਿੰਡ ਦੇ ਮੋਹਤਬਰ ਆਏ ਸੀ ਨਿਸ਼ਾਨਦੇਹੀ ਦੇ ਵਿੱਚ।
ਠੀਕ ਹੈ।
ਠੀਕ ਆ ਜੀ।
ਠੀਕ ਆ ਜੀ।
ਉਹਦੇ ਮੁਤਾਬਕ ਨਾ ਕੁਝ ਕਰਦਾ ਹੋਵੇ ਮੇਰੇ, ਬਾਕੀ ਮੈਨੂੰ ਹੁਣ ਰਿਕਾਰਡ ਵੇਖਿਆ ਬਾਕੀ ਪਤਾ ਲੱਗੂਗਾ। ਜੋ ਮੈਨੂੰ ਜ਼ਬਾਨੀ ਤੁਹਾਡੇ ਤੋਂ ਪਤਾ ਲੱਗਾ ਉਹਦੇ ਮੁਤਾਬਕ ਨਿਸ਼ਾਨਦੇਹੀ ਵੀ ਕਰਾਈ ਉਹ ਪਿੰਡ ਦੀ।
ਹਾਂਜੀ, ਫਿਰ ਇਹਦਾ ਮਤਲਬ ਸੜਕ ਦੂਜੀ ਸਾਈਡ ਨੂੰ ਜਾਏਗੀ ਫਿਰ।
ਠੀਕ ਹੈ ਜੀ। ਨਿਸ਼ਾਨਦੇਹੀ ਤਾਂ ਅੱਗੇ ਪਿੱਛੇ ਹੋਈ, ਅੱਗੇ ਪਿੱਛੇ ਹੋਈ ਆ ਨਿਸ਼ਾਨਦੇਹੀ ਨਾਲ ਸੜਕ ਥੋੜੀ ਬਹੁਤੀ।
ਠੀਕ ਆ, ਫਿਰ ਸੜਕ ਦੂਸਰੀ ਸਾਈਡ ਬਣਵਾਈ ਜਾਏਗੀ ਇਹਦਾ ਮਤਲਬ।
ਠੀਕ, ਓਕੇ। ਹਾਂਜੀ ਹਾਂਜੀ ਹਾਂਜੀ, ਓਕੇ।
ਮਿਹਰਬਾਨੀ ਸਰ।